ਸੁਣਿਆ, ਨਾ ਕੋਈ ਫੜਿਆ ਬੰਦਾ, ਨਾ ਕੋਈ ਕੌਡੀ ਪਾਈ ਆ। ਹੱਥ ਉਹਨਾਂ ਦੇ ਮਿੱਤਰੋ ਅੱਜ ਕੱਲ ਕੌਡੀ ਆਈ ਆ। ਹੱਥ ਉਹਨਾਂ ਦੇ ਮਿੱਤਰੋ ਅੱਜ ਕੱਲ ਕੌਡੀ ਆਈ ਆ। ਅਸੀਂ ਬੜੀ ਖੇਡੀ ਕਬੱਡੀ, ਇਹ ਨਿਤ ਝੂਠ ਸੁਣਾਉਂਦੇ ਨੇ। ਆ ਕੱਪੜੇ ਚੱਕਣ ਵਾਲੇ ਅੱਜ ਕੱਲ ਕਈ ਕੋਚ ਕਹਾਉਂਦੇ ਨੇ। ਆ ਕੱਪੜੇ ਚੱਕਣ ਵਾਲੇ ਅੱਜ ਕੱਲ ਕਈ ਕੋਚ ਕਹਾਉਂਦੇ ਨੇ। ਜੱਗ ਵਿੱਚ ਕੋਸਾ ਪਾਣੀ, ਤੌਲੀਏ ਚਿੱਟੇ ਰੰਗ ਦੇ ਨੇ। ਝੂਠ ਤੇ ਛਿੱਟੇ ਮਾਰਨ ਲੱਗਿਆ ਇਹ ਜਮਾ ਨਾ ਸੰਗਦੇ ਨੇ। ਜਿਨ੍ਹਾਂ ਕੋਲ ਆ ਡਿਗਰੀ, ਬਸ ਉਹੀ ਨੋਟ ਕਮਾਉਂਦੇ ਨੇ। ਆ ਕੱਪੜੇ ਚੱਕਣ ਵਾਲੇ ਅੱਜ ਕੱਲ ਕੋਚ ਕਹਾਉਂਦੇ ਨੇ। ਆ ਕੱਪੜੇ ਚੱਕਣ ਵਾਲੇ ਅੱਜ ਕੱਲ ਕਈ ਕੋਚ ਕਹਾਉਂਦੇ ਨੇ। ਸਾਰਿਆਂ ਨੂੰ ਨਹੀਂ ਕਹਿੰਦੇ ਕੋਚ, ਕਈ ਚੰਗੇ ਖਿਡਾਰੀ ਸੀ, ਤਕਨੀਕਾਂ ਰਹਿੰਦੇ ਦੱਸਦੇ ਜੋ ਆਪਣੇ ਸਮੇਂ ਸ਼ਿਕਾਰੀ ਸੀ। ਛਿੱਟੇ ਮਾਰ ਮਹਿਕਮੇ ਵਾਲੇ ਇਹਨਾਂ ਨੂੰ ਖੂੰਜੇ ਲਾਉਂਦੇ ਨੇ। ਆ ਕੱਪੜੇ ਚੱਕਣ ਵਾਲੇ ਅੱਜ ਕੱਲ ਕਈ ਕੋਚ।